ਇੱਕ ਚਿੱਠੀ ਅੱਜ ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲ ਭੇਜੀ ਹੈ। ਚਿੱਠੀ ਇਸ ਕਰਕੇ ਲਿਖਣੀ ਪਈ ਕਿ ਅਠਾਈ ਅਗਸਤ ਨੂੰ ਮੇਰਾ ਇਲਾਕਾ ਸਾਹਨੇਵਾਲ ਦੇ ਕੁਝ ਪਿੰਡ ਸਸਰਾਲੀ, ਬੂਥਗੜ੍ਹ, ਸਸਰਾਲੀ ਕਲੋਨੀ, ਇਹਨਾਂ ਦੇ ਵਿੱਚ ਸਤਲੁਜ ਦਰਿਆ ਨੇ ਮਾਰ ਕਰਨੀ ਸ਼ੁਰੂ ਕਰਤੀ ਸੀ। ਫਸਲਾਂ ਤਾਂ ਗਈਆਂ ਹੀ ਗਈਆਂ, ਸਤਲੁਜ ਦਰਿਆ ਆਪ ਦੇ ਵਿੱਚ ਜ਼ਮੀਨ ਵੀ ਰੋੜ ਕੇ ਲੈ ਕੇ ਚਲਿਆ ਗਿਆ। ਸਸਰਾਲੀ ਦੇ ਵਿੱਚ ਡੇਢ ਕਿਲੋਮੀਟਰ ਲੰਮਾ ਦਰਿਆ ਦੇ ਬੰਨ੍ਹ ਟੁੱਟ ਗਿਆ, ਪਾੜ ਪੈ ਗਿਆ, ਜਿਹੜਾ ਅੱਜ ਵੀ ਉੱਥੇ ਉਵੇਂ ਹੀ ਹੈ। ਸੋ ਮੈਨੂੰ ਮੁੱਖ ਮੰਤਰੀ ਸਾਹਿਬ ਨੂੰ ਇਸ ਕਰਕੇ ਚਿੱਠੀ ਲਿਖਣੀ ਪਈ ਆ ਕਿ ਮੁੱਖ ਮੰਤਰੀ ਸਾਹਿਬ ਨੇ ਬਾਰਾਂ ਸਤੰਬਰ ਨੂੰ ਐਲਾਨ ਕੀਤਾ ਸੀ ਕਿ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਲੋਕਾਂ ਨੂੰ ਮੁਆਵਜ਼ਾ ਮਿਲ ਜੂ। ਕਿਹਾ ਸੀ ਕਿ ਦੀਵਾਲੀ ਤੋਂ ਪਹਿਲਾਂ ਮੁਆਵਜ਼ਾ ਦੇ ਦਾਂਗੇ। ਮੁੱਖ ਮੰਤਰੀ ਸਾਹਿਬ ਨੇ ਤੇਰਾਂ ਅਕਤੂਬਰ ਨੂੰ ਦੀਵਾਲੀ ਤੋਂ ਥੋੜੇ ਦਿਨ ਪਹਿਲਾਂ ਇੱਕ ਸਮਾਗਮ ਵੀ ਕੀਤਾ, ਸ਼ੋਅ ਵੀ ਕੀਤਾ ਕਿ ਅਸੀਂ ਮੁਆਵਜ਼ੇ ਵੰਡਣੇ ਸ਼ੁਰੂ ਕਰਤੇ ਆ। ਸਾਡੇ ਹਲਕੇ ਤੋਂ ਮੰਤਰੀ ਤੇ ਐਮਐਲਏ ਨੇ ਹਰਦੀਪ ਮੁੰਡੀਆਂ ਜੀ, ਡਿਜ਼ਾਸਟਰ ਮੈਨੇਜਮੈਂਟ ਦੇ ਮੰਤਰੀ ਆ, ਉਹਨਾਂ ਨੇ ਦੀਵਾਲੀ ਵਾਲੇ ਦਿਨ ਜਾਂ ਇੱਕ ਦਿਨ ਪਹਿਲਾਂ ਵੀਹ ਕੁ ਬੰਦਿਆਂ ਨੂੰ ਮੁਆਵਜ਼ਾ ਦੇ ਵੀ ਦਿੱਤਾ, ਦੱਸਤਾ ਕਿ ਅਸੀਂ ਆਪਦਾ ਵਾਅਦਾ ਪੂਰਾ ਕਰਤਾ। ਪਰ ਮੈਂ ਅੱਜ ਸਤਾਰਾਂ ਨਵੰਬਰ ਨੂੰ ਇਹ ਵੀਡੀਓ ਤੇ ਇਹ ਚਿੱਠੀ ਇਸ ਕਰਕੇ ਲਿਖਣ ਦੀ ਮੈਨੂੰ ਲੋੜ ਪਈ ਕਿ ਹਜੇ ਤੱਕ ਵੀ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਮੇਰੇ ਇਲਾਕਿਆਂ ਨੂੰ ਅੱਸੀ ਜਾਣਿਆਂ ਦੇ ਨਾਮ, ਬਾਪ ਦੇ ਨਾਮ, ਪਿੰਡ ਦੇ ਨਾਮ ਲਿਖ ਕੇ ਪੂਰੀ ਡਿਟੇਲ ਦੇ ਵਿੱਚ ਇਹ ਮੈਂ ਚਿੱਠੀ ਮੁੱਖ ਮੰਤਰੀ ਸਾਹਿਬ ਨੂੰ ਭੇਜੀ ਹੈ ਕਿ ਇਹਨਾਂ ਲੋਕਾਂ ਨੂੰ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ। ਮਾਨ ਸਾਹਿਬ, ਦੀਵਾਲੀ ਲੰਘੀ ਨੂੰ ਵੀ ਮਹੀਨਾ ਹੋ ਗਿਆ, ਤੁਹਾਡੇ ਐਲਾਨ ਕੀਤੇ ਤੁਹਾਡੇ ਵੰਡੇ ਗਏ ਮੁਆਵਜ਼ਿਆਂ ਨੂੰ ਵੀ ਮਹੀਨਾ ਹੋ ਗਿਆ, ਪਰ ਇਹ ਲੋਕਾਂ ਨੂੰ ਹਜੇ ਤੱਕ ਮੁਆਵਜ਼ਾ ਰਾਸ਼ੀ ਨਹੀਂ ਮਿਲੀ। ਉਹ ਗੇੜੇ ਕੱਢੀ ਜਾਂਦੇ ਆ ਦਫ਼ਤਰਾਂ ਦੇ, ਲਾਰੇ ਮਿਲੀ ਜਾਂਦੇ ਆ ਉਹਨਾਂ ਨੂੰ। ਸੋ ਮੇਰੀ ਬੇਨਤੀ ਹੈ, ਆਪਦੇ ਵਾਅਦੇ ਨੂੰ ਪੁਗਾਓ। ਜੇ ਸਰਕਾਰ ਤੁਸੀਂ ਆਪਦੇ ਕੀਤੇ ਐਲਾਨ ਮੁਤਾਬਕ ਪੈਸਾ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਬੇਨਤੀ ਹੈ, ਜਿਹੜਾ ਕੇਂਦਰ ਵਾਲਾ ਪੈਸਾ ਹੈ ਉਹ ਤਾਂ ਘੱਟੋ ਘੱਟ ਇਹਨਾਂ ਦੇ ਖਾਤਿਆਂ ਦੇ ਵਿੱਚ ਪਵਾ ਦਿਓ। ਸੋ ਉਹ ਅੱਸੀ ਜਾਣਿਆਂ ਦੀ ਲਿਸਟ ਨੱਥੀ ਕਰਕੇ ਮੈਂ ਮੁੱਖ ਮੰਤਰੀ ਪੰਜਾਬ ਵੱਲ ਭੇਜੀ ਹੈ ਤੇ ਆਸ ਤੇ ਉਮੀਦ ਕਰਦਾ ਹਾਂ ਕਿ ਮੁੱਖ ਮੰਤਰੀ ਸਾਹਿਬ ਇਸ ਤੇ ਗੌਰ ਕਰਨ ਤੇ ਉਹਨਾਂ ਨੂੰ ਹਫ਼ਤੇ ਦੇ ਵਿੱਚ ਵਿੱਚ ਮੁਆਵਜ਼ਾ ਰਾਸ਼ੀ ਜਾਰੀ ਕਰਨ।